ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਹਰ ਸਾਲ ਦਾਵੋਸ ਦੇ ਵਿੱਚ ਸੰਸਾਰ ਆਰਥਿਕ ਫੋਰਮ ਦੀ ਮੀਟਿੰਗ ਹੁੰਦੀ ਹੈ। ਉਸੇ ਮੀਟਿੰਗ ਦੇ ਵਿੱਚ ਆਕਸਫੋਮ ਆਕਸਫੈਮ ਨਾਂ ਦੀ ਇੱਕ ਸੰਸਥਾ ਸੰਸਾਰ ਪੱਧਰ ਦੇ ਉੱਤੇ ਕਿੰਨੀ ਗੈਰ ਬਰਾਬਰੀ ਹੈ ਸਾਧਨਾਂ ਦੀ, ਉਹਦੀ ਰਿਪੋਰਟ ਹਰ ਸਾਲ ਜਾਰੀ ਕਰਦੀ ਹੈ ਤੇ ਉਹਦੇ 'ਚ ਭਾਰਤ ਵਾਲੀ ਰਿਪੋਰਟ ਵੀ ਹੁੰਦੀ ਹੈ। ਪਰ ਅੱਜ ਦਾ ਦਿਨ ਅੱਜ ਦਾ ਦਿਨ ਤੁਹਾਡੇ ਨਾਲ ਅਸੀਂ ਸੰਸਾਰ ਪੱਧਰੀ ਜਿਹੜੀ ਆਰਥਿਕ ਨਾ ਬਰਾਬਰੀ ਹੈ ਉਸੇ ਦੀ ਗੱਲ ਕਰਾਂਗੇ। ਉਹਨਾਂ ਨੇ ਰਿਪੋਰਟ ਦੇ ਵਿੱਚ ਬਹੁਤ ਸਨਸਨੀਖੇਜ਼ ਖੁਲਾਸੇ ਕੀਤੇ ਹੈ ਕਿ ਦੁਨੀਆ ਭਰ ਦੇ ਵਿੱਚ ਜਿਹੜੇ ਅਰਬਪਤੀ ਨੇ, ਜਿਨ੍ਹਾਂ ਦੀ ਅਰਬਾਂ ਡਾਲਰਾਂ ਦੇ ਵਿੱਚ ਜਾਇਦਾਦ ਹੈ, ਉਹਨਾਂ ਦੀ ਗਿਣਤੀ ਜਿਹੜੀ ਹੈ ਪਿਛਲੇ ਸਾਲ ਦੋ ਸੌ ਚਾਰ ਹੋਰ ਗਿਣਤੀ ਵੱਧ ਕੇ ਹੁਣ ਕੁੱਲ ਸਤਾਈ ਸੌ ਉਨਾਨਵੇਂ ਅਰਬਪਤੀ ਨੇ ਦੁਨੀਆ ਭਰ ਦੇ ਵਿੱਚ। ਇਹਨਾਂ ਜਿਹੜੇ ਸਤਾਈ ਸੌ ਉਨਾਨਵੇਂ ਅਰਬਪਤੀ ਹੈ, ਇਹਨਾਂ ਦੀ ਪਿਛਲੇ ਸਾਲ ਜਾਇਦਾਦ ਜਿਹੜੀ ਹੈ ਉਹ ਤੇਰਾਂ ਜਿਹੜਾ ਲੱਖ ਕਰੋੜ ਡਾਲਰ ਤੋਂ ਵੱਧ ਕੇ ਪੰਦਰਾਂ ਲੱਖ ਕਰੋੜ ਡਾਲਰ, ਜਾਣੀ ਟ੍ਰਿਲੀਅਨ ਡਾਲਰ, ਪੰਦਰਾਂ ਟ੍ਰਿਲੀਅਨ ਡਾਲਰ ਹੋ ਗਈ ਹੈ ਹੁਣ। ਤੇ ਪਿਛਲੇ ਇੱਕ ਸਾਲ ਦੇ ਵਿੱਚ ਇਹਨਾਂ ਬੰਦਿਆਂ ਦੀ ਜਿਹੜੀ ਜਾਇਦਾਦ ਹੈ ਉਹਦੇ 'ਚ ਦੋ ਟ੍ਰਿਲੀਅਨ ਡਾਲਰ ਦਾ ਵਾਧਾ ਹੋਇਆ ਹੈ। ਜਿਹੜਾ ਸਾਲ ਦਰ ਸਾਲ ਵਾਧਾ ਹੁੰਦਾ ਹੈ, ਉਸ ਵਾਧੇ ਦਾ ਇਹ ਪਿਛਲੇ ਸਾਲ ਨਾਲੋਂ ਤਿੰਨ ਗੁਣਾ ਜ਼ਿਆਦਾ ਵਾਧਾ ਹੈਗਾ। ਤੇ ਇਹਦਾ ਮਤਲਬ ਹੈ ਉਹਨਾਂ ਦੀ ਜਿਹੜੀ ਜਾਇਦਾਦ ਹੈ ਉਹ ਛੜੱਪੇ ਮਾਰ ਕੇ ਗਾਹਾਂ ਨੂੰ ਜਾ ਰਹੀ ਹੈ। ਇੱਕ ਤਾਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜਾ, ਜਿਹੜੀ ਦੁਨੀਆ ਭਰ ਦੇ ਵਿੱਚ ਗਰੀਬੀ ਦੀ ਰੇਖਾ ਹੈ ਉਸ ਦੀ ਜਿਹੜੀ ਮਿਆਦ ਮਿਥੀ ਹੋਈ ਹੈ, ਉਸ ਦਾ ਜਿਹੜਾ ਪੈਮਾਨਾ ਹੈਗਾ ਉਹ ਵਰਲਡ ਬੈਂਕ ਨੇ ਮਿਥਿਆ ਸੀ ਵੀ ਜਿਹੜੇ ਬੰਦੇ ਇੱਕ ਦਿਨ ਦੇ ਵਿੱਚ ਛੇ ਡਾਲਰ ਪਚਾਸੀ ਸੈਂਟ, ਜਾਣੀ ਪੌਣੇ ਇੱਕ ਸੱਤ ਡਾਲਰ ਤੋਂ ਥੋੜ੍ਹਾ ਕੁ ਵੱਧ ਕਮਾਉਂਦੇ ਹੈ, ਉਹ ਗਰੀਬੀ, ਜਿਹੜੇ ਇਦੋਂ ਘੱਟ ਕਮਾਉਂਦੇ ਆ ਉਹ ਗਰੀਬ ਨੇਗੇ। ਤੇ ਉਹਨਾਂ ਗਰੀਬਾਂ ਦੀ ਗਿਣਤੀ ਜਿਹੜੀ ਹੈ ਉਹ ਤਕਰੀਬਨ ਤਿੰਨ ਪੁਆਇੰਟ ਛੇ ਅਰਬ ਲੋਕ ਨੇ, ਜਿਹੜੇ ਕਿ ਜਿਹੜੀਆਂ ਦੇ ਕੋਲ ਚੁਤਾਲੀ ਪਰਸੈਂਟ ਲੋਕ ਅਜਿਹੇ ਹੈ ਜਿਹੜੇ ਜਿਉਣ ਦੀਆਂ ਜਿਹੜੀਆਂ ਘੱਟੋ ਘੱਟ ਹਾਲਤਾਂ ਨੇ ਉਹਦੇ ਤੇ ਖੜੇ ਆ, ਉਦੋਂ ਥੱਲੇ ਖੜੇ ਹੈਗੇ। ਤੇ ਇਹਦੇ 'ਚ ਔਰਤਾਂ ਜਿਹੜੀਆਂ ਸਭ ਤੋਂ ਬੁਰੀ ਹਾਲਤ 'ਚ ਨੇ। ਦਸ ਚੋਂ ਇੱਕ ਔਰਤ ਅਜਿਹੀ ਹੈ ਜਿਹੜੀ ਬਹੁਤ ਹੀ ਅੱਤ ਦਰਜੇ ਦੀ ਗਰੀਬੀ 'ਚ ਰਹਿੰਦੀ ਹੈ ਆਪਣੇ ਬੰਦਿਆਂ ਦੇ ਮੁਕਾਬਲੇ ਤੇ। ਤੇ ਅਜਿਹੀਆਂ ਜਿਹੜੀਆਂ ਨੇ ਨਾ ਉਹ ਤਕਰੀਬਨ ਢਾਈ ਕਰੋੜ ਔਰਤਾਂ ਬੰਦਿਆਂ ਨਾਲੋਂ ਵੱਧ ਨੇ ਜਿਹੜੀਆਂ ਸਿਰਫ ਦੋ ਡਾਲਰ ਪੰਦਰਾਂ ਸੈਂਟ ਦੇ ਉੱਤੇ ਪਰ ਦਿਨ ਗੁਜ਼ਾਰਾ ਕਰਦੀਆਂ ਨੇ। ਹਰ ਰੋਜ਼ ਉਹਨਾਂ ਦੀ ਆਮਦਨ ਦਾ ਐਵਰੇਜ ਜਿਹੜੀ ਹੈ ਉਹ ਦੋ ਡਾਲਰ ਪੰਦਰਾਂ ਸੈਂਟ ਦੇ ਨੇੜੇ ਤੇੜੇ ਹੈ। ਸੋ ਉਹਨਾਂ ਦੀ ਗਰੀਬੀ ਹੋਰ ਵੀ ਮਾੜੀ ਹੈ। ਇਹ ਜਿਹੜੀਆਂ ਇੰਨੀ ਜਿਹੜੀ ਜਾਇਦਾਦ ਵਧੀ ਹੈ, ਇਹਦਾ ਕਾਰਨ ਜਿਹੜਾ ਦੱਸਦੇ ਆ ਉਹ ਵੀ ਇੱਕ ਤਾਂ ਇਹਨਾਂ ਦੇ ਜਿਹੜੇ ਸ਼ੇਅਰ ਦੇ ਰੇਟ ਨੇ ਉਹ ਜ਼ਿਆਦਾ ਵਧੇ ਹੈ, ਜਿਹੜੀਆਂ ਜਿਹੜੀਆਂ ਜਾਇਦਾਦਾਂ ਇਹਨਾਂ ਨੇ ਖਰੀਦੀਆਂ ਹੋਈਆਂ ਉਹਨਾਂ ਦੀਆਂ ਵਧੀਆਂ ਨੇ, ਖਾਸ ਤੌਰ ਤੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਦੀਆਂ ਜਿਹੜੀਆਂ ਏਰੀਆ ਹੈਗਾ ਉਹਦੀ ਜਾਇਦਾਦ ਵਧੀ ਹੈ। ਸੋ ਜਿਹੜੇ ਦਸ ਅਰਬਪਤੀ ਨੇ ਇਹਨਾਂ ਚੋਂ ਸਤਾਈ ਸੌ ਉਣਹੱਤਰਾਂ ਚੋਂ, ਉਨਾਨਵੇਂ ਕਹਿ ਗਿਆ ਮੈਂ ਮੇਰੇ ਖਿਆਲ 'ਚ ਗਲਤੀ ਨਾਲ, ਸਤਾਈ ਸੌ ਉਣਹੱਤਰ ਜਿਹੜੇ ਅਰਬਪਤੀ ਹੈ ਕੁੱਲ ਦੁਨੀਆ ਦੇ, ਉਹਨਾਂ ਚੋਂ ਜਿਹੜੇ ਉੱਪਰਲੇ ਦਸ ਨੇ, ਇਕੱਲੇ ਦਸ, ਐਲੋਨ ਮਸਕ ਹੋ ਗਿਆ, ਜੈਫ ਬੇਜ਼ੋਸ ਹੋ ਗਿਆ ਵਗੈਰਾ, ਇਹ ਜਿਹੜੇ ਦਸ ਨੇ, ਇਹ ਜਿਹੜੇ ਹੈ ਇਹਨਾਂ ਦੀ ਜਾਇਦਾਦ ਹਰ ਰੋਜ਼ ਸੌ ਮਿਲੀਅਨ ਡਾਲਰ ਵਧ ਰਹੀ ਹੈ, ਜਾਣੀ ਰੋਜ਼ਾਨਾ ਇਹ ਦਸ ਕਰੋੜ ਡਾਲਰ ਇਹਨਾਂ ਦੀ ਜਾਇਦਾਦ ਵਧ ਰਹੀ ਹੈ, ਦਸ ਕਰੋੜ ਡਾਲਰ। ਤੇ ਜਿਹੜੇ ਉੱਪਰਲੇ ਟੋਟਲ ਸਾਰੇ ਹੈਗੇ ਹੈ, ਇਹਨਾਂ ਦੀ ਜਾਇਦਾਦ ਜਿਹੜੀ ਹੈ ਉਹ ਉਹ ਵਧ ਰਹੀ ਹੈ ਬਹੁਤ ਤੇਜ਼ੀ ਦੇ ਨਾਲ, ਜਾਣੀ ਪੰਜ ਪੁਆਇੰਟ ਸੱਤ ਅਰਬ ਡਾਲਰ ਇੱਕ ਦਿਨ ਦੇ ਵਿੱਚ ਵਧ ਰਹੀ ਹੈ ਇਹਨਾਂ ਦੀ। ਤੇ ਜਿਹੜੇ ਜਿਹੜੇ ਉੱਪਰਲੇ ਸੌ ਨੇ ਇਹਨਾਂ ਦੀ ਜਿਹੜੀ ਹੈ ਸੌ ਮਿਲੀਅਨ ਜਾਣੀ ਦਸ ਕਰੋੜ ਡਾਲਰ ਵਧ ਰਹੀ ਹੈ ਇਹਦੀ ਜਿਹੜੀ ਜਾਇਦਾਦ ਹੈ। ਸੋ ਇਸ ਤਰ੍ਹਾਂ ਨਾਲ ਜਿਹੜੀ ਇਹ ਰਿਪੋਰਟ ਉਹਨਾਂ ਨੇ ਪੇਸ਼ ਕੀਤੀ ਹੈ, ਟੇਕਰਸ ਨਾਟ ਮੇਕਰਸ, ਜਿਹੜੇ ਇਹ ਲੋਕ ਨੇ ਇਹ ਲੈ ਰਹੇ ਹੈ ਨਾ ਕਿ ਕੁਝ ਬਣਾ ਰਹੇ ਹੈ। ਤੇ ਇਹਨੀ ਜਿਹੜੀ ਜਾਇਦਾਦ ਜਿਹੜੀ ਵੱਧਦੀ ਹੈ ਉਹਦਾ ਬਹੁਤਾ ਹਿੱਸਾ ਕਮਾਈ ਦਾ ਭਾ ਹਿੱਸਾ ਘੱਟ ਤੇ ਜਿਹੜੀ ਲੋਕਾਂ ਤੋਂ ਖਿੱਚ ਧੂਹ ਕਰਕੇ ਲਈ ਹੋਈ ਹੈ ਕਰਪਸ਼ਨ ਰਾਹੀਂ ਤੇ ਦੂਜੇ ਸਾਧਨਾਂ ਰਾਹੀਂ ਉਹ ਜ਼ਿਆਦਾ ਹੈ, ਜਾਣੀ ਖੋਹੀ ਹੋਈ ਜ਼ਿਆਦਾ ਹੈ। ਸੋ ਉਹਨਾਂ ਦਾ ਕਹਿਣਾ ਹੈ ਵੀ ਜਿਹੜੇ ਇਹ ਅਰਬਪਤੀ ਨੇ, ਜੇ ਜਿਹੜੇ ਦਸ ਨੇ ਉੱਪਰਲੇ, ਜੇ ਉਹਨਾਂ ਦੀ ਨੜਿਨਵੇਂ ਪਰਸੈਂਟ ਜਾਇਦਾਦ ਖੋਹ ਲਈ ਜਾਵੇ ਤਾਂ ਵੀ ਉਹ ਅਰਬਪਤੀ ਰਹਿਣਗੇ, ਫਿਰ ਵੀ ਨਹੀਂ ਅਰਬਪਤੀਆਂ ਤੋਂ ਥੱਲੇ ਆਉਣੇ, ਇੰਨੀ ਜਾਇਦਾਦ ਹੈ। ਸੋ ਇਹ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜੀ ਗੱਲ ਦੋਸਤੋ ਇਹ ਹੈ ਵੀ ਟਰੰਪ ਨੇ ਜਿਹੜਾ ਜਿਹੜੇ ਲੋਕ ਉੱਥੇ ਅੱਗੇ ਗੈਰ ਕਾਨੂੰਨੀ ਤੌਰ ਤੇ ਜਾਂ ਕਿਵੇਂ ਵੀ ਕੱਚੇ ਲੋਕ ਨੇ ਉੱਥੇ ਗਏ ਹੋਏ ਜਾਂ ਗੈਰ ਕਾਨੂੰਨੀ ਗਏ ਹੋਏ ਹੈ ਜਾਂ ਜਿਨ੍ਹਾਂ ਕੋਲ ਐਚ ਵਨ ਬੀ ਵੀਜ਼ਾ ਹੈ ਉਹ ਨੇ, ਜਿਹੜੇ ਉਹਨਾਂ ਦੇ ਬੱਚੇ ਉੱਥੇ ਜੰਮਦੇ ਸੀ ਉਹਨਾਂ ਨੂੰ ਜੰਮਣ ਕਰਕੇ ਉਹਨਾਂ ਨੂੰ ਅਮਰੀਕਾ ਦੀ ਜਿਹੜੀ ਨਾਗਰਿਕਤਾ ਉਹ ਮਿਲ ਜਾਂਦੀ ਸੀ। ਟਰੰਪ ਨੇ ਕੱਲ੍ਹ ਫੈਸਲਾ ਕਰ ਦਿੱਤਾ ਕਿ ਉਹਨਾਂ ਦਾ ਇਹ ਅਧਿਕਾਰ ਅਸੀਂ ਖੋਹ ਲਿਆ।
ਹੁਣ ਟਰੰਪ ਦੇ ਵਿਚਕਾਰ ਤੇ ਜਿਹੜੇ ਉੱਥੇ ਡੈਮੋਕ੍ਰੈਟਿਕ ਜਿਹੜੇ ਸੂਬਿਆਂ ਦੇ ਉੱਤੇ ਅਧਿਕਾਰ ਡੈਮੋਕ੍ਰੈਟਿਕ ਪਾਰਟੀ ਦਾ ਹੈ, ਉਹਨਾਂ ਦੇ ਵਿਚਕਾਰ ਤੇ ਕੁਝ ਹੋਰਾਂ ਦੇ ਵਿਚਕਾਰ ਤਕਰੀਬਨ ਬਾਈ ਸੂਬੇ ਜਿਹੜੇ ਹੈ ਉਹ ਉੱਥੋਂ ਦੀ ਜਿਹੜੀ ਫੈਡਰਲ ਅਦਾਲਤ ਹੈ ਬੋਸਟਨ, ਉਹਦੇ ਵਿੱਚ ਉਹਨਾਂ ਨੇ ਇਸ ਨੂੰ ਚੈਲੰਜ ਕੀਤਾ ਹੈ। ਉਹਨਾਂ ਨੇ ਕਿਹਾ ਵੀ ਜਿਹੜੀ ਇਹ ਕਾਨੂੰਨ ਹੈਗਾ ਇਹ ਅਮਰੀਕਨ ਸੰਵਿਧਾਨ ਦੀ ਉਲੰਘਣਾ ਹੈ ਤੇ ਇਸ ਕਰਕੇ ਉਹਨਾਂ ਨੇ ਉਹਨੂੰ ਚੈਲੰਜ ਕੀਤਾ, ਉਹਨਾਂ ਦੀ ਆਪਸ 'ਚ ਲੜਾਈ ਫਸ ਗਈ। ਤੇ ਭਾਰਤ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ ਵੀ ਟਰੰਪ ਦੇ ਉੱਤੇ ਜਿਹੜੀਆਂ ਉਹ ਇੰਨੀਆਂ ਬਾਗੀਆਂ ਪਾਉਂਦੇ ਹੈ, ਉਹਦਾ ਭਾਰਤੀ ਲੋਕਾਂ ਤੇ ਕੀ ਅਸਰ ਪੈਣਾ ਹੈਗਾ, ਉਹ ਜਰਾ ਸੋਚਣ ਦੀ ਲੋੜ ਹੈ। ਦੂਜੀ ਗੱਲ ਟਰੰਪ ਨੇ ਇਹ ਕੀਤੀ ਹੈ ਵੀ ਜਿਹੜੇ ਬ੍ਰਿਕਸ ਮੁਲਕ ਨੇ ਉਹਨਾਂ 'ਚ ਭਾਰਤ ਵੀ ਸ਼ਾਮਲ ਹੈ, ਉਹ ਜਿਹੜੇ ਅੱਗੇ ਕਦੇ-ਕਦੇ ਸੋਚਦੇ ਹੁੰਦੇ ਆ ਵੀ ਡਾਲਰ ਦੇ ਮੁਕਾਬਲੇ ਤੇ ਅਸੀਂ ਕੋਈ ਹੋਰ ਵੱਖਰੀ ਤਰ੍ਹਾਂ ਦੇ ਵਪਾਰ ਕਰ ਲਾਂਗੇ ਦੂਜੀਆਂ ਕਰੰਸੀਆਂ 'ਚ, ਉਹਨਾਂ ਨੂੰ ਦਬਕਾ ਮਾਰਿਆ ਵੀ ਜੇ ਤੁਸੀਂ ਕਰਨਾ ਤਾਂ ਇੱਕ ਪਾਸੇ ਛੱਡ ਦਿਓ, ਜੇ ਤੁਸੀਂ ਇਹਦੇ ਬਾਰੇ ਸੋਚਿਆ ਵੀ ਤਾਂ ਵੀ ਤੁਹਾਡੇ ਤੇ ਸੌ ਪਰਸੈਂਟ ਟੈਰਿਫ ਲਾ ਦੂੰਗਾ ਮੈਂ ਤੁਹਾਡੀਆਂ ਚੀਜ਼ਾਂ ਤੇ ਅਮਰੀਕਾ ਆਉਣ ਤੇ। ਸੋ ਇਹੋ ਜਿਹੇ ਦਬਕੇ ਗੁੰਡਾਗਰਦੀ ਚੱਲ ਰਹੀ ਹੈ ਉਹਦੀ। ਤੇ ਅਗਲੀ ਗੱਲ ਦੋਸਤੋ ਇਹ ਹੈ ਵੀ ਤੁਹਾਡੇ ਨਾਲ ਪਹਿਲਾਂ ਵੀ ਕਈ ਵਾਰ ਸਾਂਝੀ ਕੀਤੀ ਹੈ ਵੀ ਯੂ ਜੀ ਸੀ ਦੇ ਜਿਹੜੇ ਰੈਗੂਲੇਸ਼ਨ ਪਿੱਛੇ ਆਏ ਹੈ, ਉਹਨਾਂ ਦੇ ਉੱਤੇ ਤਾਮਿਲਨਾਡੂ ਦੀ ਅਸੈਂਬਲੀ ਨੇ ਮਤਾ ਪਾਸ ਕੀਤਾ ਸੀ। ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਉੱਥੋਂ ਦੇ ਮੁੱਖ ਮੰਤਰੀ ਸਟਾਲਿਨ ਨੇ ਗੈਰ ਭਾਜਪਾ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬੇਨਤੀ ਕਰੀ ਹੈ ਵੀ ਤੁਸੀਂ ਵੀ ਇਹ ਅਸੈਂਬਲੀਆਂ ਦੇ ਵਿੱਚ ਪਾਸ ਕਰੋ। ਕੱਲ੍ਹ ਕੇਰਲਾ ਦੀ ਅਸੈਂਬਲੀ ਦੇ ਵਿੱਚ ਇਹ ਰੈਗੂਲੇਸ਼ਨ ਨੂੰ ਰੱਦ ਕਰਨ ਦਾ ਤੇ ਨਵੇਂ ਰੈਗੂਲੇਸ਼ਨਸ ਬਣਾਉਣ ਦਾ ਤੇ ਤਾਂ ਕਿ ਸੂਬਿਆਂ ਦੇ ਅਧਿਕਾਰ ਜਿਹੜੇ ਆ ਉਹ ਯੂਨੀਵਰਸਿਟੀਆਂ ਤੋਂ ਖਤਮ ਨਾ ਹੋਣ, ਉਸ ਦਾ ਉਹਨਾਂ ਨੇ ਅਸੈਂਬਲੀ ਦੇ ਵਿੱਚ ਯੂਨੈਨੀਮਸ ਮਤਾ, ਜਾਣੀ ਕਿ ਜਿਹੜਾ ਸਰਬਸੰਮਤੀ ਵਾਲਾ ਮਤਾ ਹੈ ਜਿਹੜਾ ਜਿੱਥੇ ਉਹਦੀ ਵਿਰੋਧੀ ਧਿਰ ਵੀ ਤੇ ਜਿਹੜੀ ਜਿਹੜੀ ਰਾਜ ਕਰਦੀ ਧਿਰ ਹੈ ਸੀ ਪੀ ਐਮ ਦਾ ਫਰੰਟ ਹੈ ਜਿਹੜਾ ਐਲ ਡੀ ਐਫ, ਉਹਨਾਂ ਦਾ ਮਤਾ ਜਿਹੜਾ ਹੈ ਉਹ ਮੁੱਖ ਮੰਤਰੀ ਨੇ ਪੇਸ਼ ਕੀਤਾ ਤੇ ਉਹਨੂੰ ਮੰਨ ਲਿਆ ਗਿਆ। ਸੋ ਇਹ ਵੱਡੀ ਲੜਾਈ ਹੋਣ ਦੀਆਂ ਸੰਭਾਵਨਾਵਾਂ ਨੇ। ਸਾਡੇ ਪੰਜਾਬ ਵਾਲੇ ਪਤਾ ਨਹੀਂ ਕਦੋਂ ਜਾਗਣਗੇ, ਇਹਨਾਂ ਨੇ ਤਾਂ ਹਾਲੇ ਤੱਕ ਬਿਆਨ ਵੀ ਨਹੀਂ ਦਿੱਤਾ, ਮਤਾ ਦੇਣਾ ਤਾਂ ਇੱਕ ਪਾਸੇ ਰਿਹਾ। ਆਓ ਪੰਜਾਬੀਓ, ਇਹਨਾਂ ਸਰਕਾਰ ਨੂੰ, ਇਸ ਨੂੰ ਵੀ ਭਗਵੰਤ ਮਾਨ ਵਾਲੀ ਸਰਕਾਰ ਨੂੰ ਦੇਖੀਏ ਵੀ ਇਹ ਕਿਤੇ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਤਾਂ ਨਹੀਂ ਚੱਲੀ ਜਾਂਦੀ, ਕਿਤੇ ਡਰਦੀ ਬੋਲਦੀ ਹੋਈ ਨਹੀਂ, ਕੋਈ ਬੰਦੇ ਦਾ ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਸੋ ਇਹ ਆਪਾਂ ਨੂੰ ਸਵਾਲ ਕਰਨੇ ਬਣਦੇ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜਾ ਭਾਰਤ ਦੀ ਜਿਹੜੀ ਸੈਕਸ ਰੇਸ਼ੋ ਹੈ, ਸੈਕਸ ਰੇਸ਼ੋ ਦਾ ਮਤਲਬ ਹੈ ਹਜ਼ਾਰ ਬੱਚਿਆਂ ਪਿੱਛੇ ਕਿੰਨੀਆਂ ਕੁੜੀਆਂ ਨੇ। ਜੰਮਣ ਦੇ ਵੇਲੇ ਜਦੋਂ ਜਨਮ ਲੈਂਦੇ ਹੈ ਉਸ ਟਾਈਮ ਜਿਹੜੇ ਜਨਮ ਲੈਂਦੇ ਬੱਚੇ ਹੈ, ਜੇ ਹਜ਼ਾਰ ਮੁੰਡੇ ਜੰਮਦੇ ਆ ਇੱਕ ਸਮੇਂ ਦੇ ਵਿੱਚ ਤਾਂ ਉਹਨਾਂ ਦੇ ਪਿੱਛੇ ਜਿਹੜੀਆਂ ਕੁੜੀਆਂ ਨੇ ਉਹ ਸਿਰਫ ਨੌ ਸੌ ਤੀਹ ਜਨਮ ਲੈਂਦੀਆਂ ਨੇ। ਅੱਗੋਂ ਬਚ ਕੇ ਕਿੰਨੇ ਰਹਿ ਗਏ ਕਿੰਨੇ ਹੈ ਕੋਈ ਵੱਖਰੀ ਗੱਲ। ਜਾਣੀ ਜਨਮ ਵੇਲੇ ਹੀ ਉਹਨਾਂ ਦੀ ਜਿਹੜੀ ਦਰ ਹੈ ਉਹ ਇਹ ਹੈ ਹਜ਼ਾਰ ਪਿੱਛੇ ਨੌ ਸੌ ਤੀਹ ਕੁੜੀਆਂ, ਜਾਣੀ ਸੱਤਰ ਕੁੜੀਆਂ ਘੱਟ ਜੰਮਦੀਆਂ ਨੇ ਮੁੰਡਿਆਂ ਨਾਲੋਂ।
ਤੇ ਇਹ ਜਦੋਂ ਹੁਣ ਪਿੱਛੇ ਇਹ ਦੋ ਹਜ਼ਾਰ ਤੇਈ ਚੌਵੀ ਦੀ ਰਿਪੋਰਟ ਹੈ ਜਿਹੜੀ ਇਹ ਨੌ ਸੌ ਤੀਹ ਦਾ ਅੰਕੜਾ ਹੈ, ਤੇ ਇਹ ਇਸ ਦੇ ਸਮੇਂ ਦੇ ਵਿੱਚ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਦਸ ਸਾਲ ਪੂਰੇ ਹੋ ਚੁੱਕੇ ਹੈ। ਹੁਣ ਉਹ ਇਸ ਨੂੰ ਮਨਾਉਂਦਿਆਂ ਹੋਇਆਂ ਸੋਚ ਰਹੇ ਆ ਵੀ ਕੇਂਦਰ ਸਰਕਾਰ ਵੀ ਇਹਦਾ ਕੀ ਕਰੀਏ। ਸੋ ਇਹਦੇ ਉੱਤੇ ਬੜੀ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਜਿਹੜਾ ਔਰਤਾਂ ਨੂੰ ਤੇ ਬੱਚੀਆਂ ਨੂੰ ਸਾਡੀਆਂ ਨੂੰ ਕਿਵੇਂ ਟਰੀਟ ਕਰਦੇ ਹਾਂ। ਹਾਲਾਂਕਿ ਬਹੁਤ ਕੁਝ ਅੱਗੇ ਨਾਲੋਂ ਫਰਕ ਪੈ ਗਿਆ, ਪਰ ਹਾਲੇ ਵੀ ਸਾਡੇ ਸਮਾਜ ਦਾ ਜਿਹੜਾ ਵੱਡਾ ਹਿੱਸਾ ਹੈ ਉਹ ਇਹਨਾਂ ਗੱਲਾਂ ਦੇ ਉੱਤੇ ਖੜ੍ਹਾ ਹੈ ਤੇ ਸਾਨੂੰ ਇਹਦੇ ਤੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈਗੀ ਹੈ ਸਮਾਜ ਦੇ ਤੌਰ ਤੇ। ਅਗਲੀ ਇੱਕ ਗੱਲ ਤੁਹਾਡੇ ਨਾਲ ਜਿਹੜੀ ਦੱਸਣੀ ਰਹਿ ਗਈ, ਜਿਹੜੀ ਉਹ ਯੂਨੀਵਰਸਿਟੀਆਂ ਵਾਲੀ ਗੱਲ ਹੈ। ਗੈਰ ਬੀਜੇਪੀ ਸਰਕਾਰਾਂ ਨੂੰ ਤਾਂ ਕਰਨਾ ਹੀ ਚਾਹੀਦੇ ਨੇ ਜਿਹੜੇ ਇਹ ਯੂਜੀਸੀ ਦੇ ਰੈਗੂਲੇਸ਼ਨ ਨੇ ਇਹਨਾਂ ਦੇ ਵਿਰੁੱਧ। ਤੇ ਅੱਜ ਖਬਰ ਇਹ ਆਈ ਹੈ ਵੀ ਜਨਤਾ ਦਲ ਯੂਨਾਈਟਿਡ, ਜਿਨ੍ਹਾਂ ਦੇ ਵਿੱਚ ਨਤੀਸ਼ ਕੁਮਾਰ ਉਹਨਾਂ ਦੀ ਪਾਰਟੀ ਦੇ ਮੁੱਖ ਮੰਤਰੀ ਨੇ ਬਿਹਾਰ ਦੇ, ਤੇ ਬੀਜੇਪੀ ਦੇ ਨਾਲ ਸਾਂਝੀ ਸਰਕਾਰ ਬਣਾਈ ਹੋਈ ਹੈ, ਉਹ ਬੀਜੇਪੀ ਦੇ ਭਾਈਵਾਲ ਨੇ, ਕੇਂਦਰ ਦੀ ਸਰਕਾਰ ਉਹਨਾਂ ਦੇ ਸਿਰ ਤੇ ਖੜੀ ਹੈ। ਉਸ ਇੱਕ ਗੁੱਟ ਨੇ, ਉਹਨਾਂ ਦੇ ਜਿਹੜੇ ਆਗੂ ਨੇ ਜਨਤਾ ਦਲ ਯੂਨਾਈਟਿਡ ਦੇ ਰਾਜੀਵ ਰੰਜਨ ਪ੍ਰਸਾਦ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਰੈਗੂਲੇਸ਼ਨ ਨੇ ਇਹ ਗਲਤ ਨੇ, ਜਿਹੜਾ ਸੂਬੇ ਆਪਣਾ ਇੱਕ ਬਣਾਉਂਦੇ ਹੈਗੇ ਵੀ ਅਸੀਂ ਇਸ ਤਰ੍ਹਾਂ ਨਾਲ ਸਾਡੀ ਹਾਇਰ ਐਜੂਕੇਸ਼ਨ ਦੀ ਤਰੱਕੀ ਕਰਾਂਗੇ, ਉਹਦੇ ਰਾਹ ਦੇ ਵਿੱਚ ਵੱਡਾ ਰੋੜਾ ਨੇ। ਤੇ ਦੇਖੀਏ ਇਸ ਮੁੱਦੇ ਦੇ ਉੱਤੇ ਹੋਰ ਕਿੰਨੇ ਕੁ ਗਾਂਹ ਆਉਂਦੇ ਆ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।